ਆਪਾਂ ਮਾਪਿਆਂ ਤੱਕ, ਆਪਾਂ ਘਰਾਂ ਤੱਕ, ਆਪਾਂ ਬੱਚਿਆਂ ਤੱਕ ਇਸ ਢੰਗ ਦੀ ਪਹੁੰਚ ਅਪਣਾਈਏ।
10%, ਪਰ ਮੈਂ ਤੁਹਾਡੇ ਬਿਹਾਫ ਤੇ 15% ਦਾ ਟਾਰਗੇਟ ਮਿੱਥ ਕੇ ਆਈ ਹਾਂ ਕਿ ਸਾਡਾ ਲੁਧਿਆਣਾ ਜ਼ਿਲ੍ਹਾ 15% ਦਾ ਟਾਰਗੇਟ ਪੂਰਾ ਕਰੇਗਾ ਤੇ 15 ਤੋਂ ਵੱਧ ਕਰਦੇ ਹੋ ਤਾਂ ਬਹੁਤ ਹੀ ਵਧੀਆ ਹੈ।
ਸੱਚਮੁੱਚ ਹੀ ਮੈਡਮ ਬੈਠੇ ਸੀ ਗੱਡੀ ਦੇ ਅੱਗੇ, ਉਹਨਾਂ ਨੇ ਦਿਲ ਤੋਂ ਇਹ ਗੱਲ ਕਹੀ, ਮਨ ਤੋਂ ਇਹ ਗੱਲ ਕਹੀ ਕਿ ਬੀਪੀਓ ਸਾਹਿਬ ਦਾ ਜਜ਼ਬਾ ਦੇਖੋ, ਰਸਤੇ 'ਚ ਸੜਕ ਤੇ ਖੜੇ ਆ।
ਕਿਉਂਕਿ ਤੁਹਾਡਾ ਇੱਕ ਇੱਕ ਕਦਮ ਸਿੱਖਿਆ ਦੇ ਖੇਤਰ ਵੱਲ, ਸਿੱਖਿਆ ਦੀਆਂ ਤਰੱਕੀਆਂ ਵੱਲ ਸਾਨੂੰ ਮੋਟੀਵੇਸ਼ਨ ਦੇਣ ਦੇ ਲਈ, ਸਾਨੂੰ ਐਨਕਰੇਜਮੈਂਟ ਦੇਣ ਦੇ ਲਈ, ਸੁੱਤੇ ਪਿਆਂ ਨੂੰ ਜਗਾਉਣ ਦੇ ਲਈ ਅੱਗੇ ਅੱਗੇ ਵਧ ਰਹੇ ਹੋ ਤੁਸੀਂ। ਸਾਨੂੰ ਬਹੁਤ ਉਤਸ਼ਾਹ ਮਿਲਦਾ ਹੈ। ਸਾਨੂੰ
ਮੈਂ ਕਿਹਾ ਤੁਸੀਂ ਕਮਾਂਡੋ ਕਾਹਤੋਂ ਰੱਖਣੇ ਸ਼ੁਰੂ ਕਰਤੇ ਆ? ਦੋਏ ਬੰਦੇ ਕਮਾਂਡੋ ਵਾਲੀਆਂ ਰੱਖੇ ਹੋਏ ਨੇ ਵੀ ਕਮਾਂਡੋ ਨੇ ਨਾਲ।
ਬਿਲਕੁਲ ਕਮਾਂਡੋ ਹੀ ਹੈ ਜੀ।
ਸਾਲ 2025-26 ਦੀ ਦਾਖਲਾ ਮੁਹਿੰਮ ਜਿਹੜੀ ਹੈ, ਅੱਜ ਦਾਖਲਾ ਵੈਨ ਬਲਾਕ ਮਾਛੀਵਾੜਾ 2 ਦੇ ਵਿੱਚ ਪਹੁੰਚੀ ਹੈ। ਸਾਡੇ ਕੋਲ ਬਹੁਤ ਹੀ ਵਿਸ਼ੇਸ਼ ਮਹਿਮਾਨ ਸਾਡੇ ਅੱਜ ਦੇ ਮੈਡਮ ਰਵਿੰਦਰ ਕੌਰ ਜੀ, ਜ਼ਿਲ੍ਹਾ ਸਿੱਖਿਆ ਅਫਸਰ ਲੁਧਿਆਣਾ, ਉਹਨਾਂ ਦੇ ਨਾਲ ਉਪ ਜ਼ਿਲ੍ਹਾ ਸਿੱਖਿਆ ਅਫਸਰ ਸ੍ਰੀ ਮਨੋਜ ਕੁਮਾਰ ਜੀ ਪਹੁੰਚੇ ਨੇ। ਉਹਨਾਂ ਸਾਰੇ ਸੱਜਣਾਂ ਨੂੰ ਜੀ ਆਇਆਂ, ਜਿਹੜੇ ਇਸ ਦਾਖਲਾ ਵੈਨ ਨੂੰ ਸਪੋਰਟ ਕਰਕੇ ਸਾਡੇ ਤੱਕ ਲੈ ਕੇ ਆਏ ਨੇ, ਦਾਖਲਾ ਮੁਹਿੰਮ ਨੂੰ ਲੈ ਕੇ ਆਏ ਨੇ। ਇਹਨਾਂ ਸਾਰਿਆਂ ਨੂੰ ਜੀ ਆਇਆਂ। ਬਲਦੇਵ ਜੀ ਨੇ, ਹਰਪ੍ਰੀਤ ਜੀ ਜਗਰਾਉਂ ਤੋਂ, ਜਗਜੀਤ ਸਿੰਘ ਜੀ ਝਾਂਡੇ, ਜਿਹੜੇ ਸੀਐਸਟੀ ਸਾਹਿਬ ਨੇ, ਸਾਰਿਆਂ ਦਾ ਸਾਡੇ ਬਲਾਕ ਮਾਛੀਵਾੜਾ 2 ਦੇ ਵਿੱਚ ਨਿੱਘਾ ਸਵਾਗਤ ਹੈ।
ਕਿਹੜੀ ਕਲਾਸ ਹੈ? ਅੱਛਾ, ਹਾਂਜੀ, ਕਿਹੜੀ ਕਲਾਸ?
ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਦਾਖਲਾ ਬੜਾ ਗੰਭੀਰਤਾ ਨਾਲ ਜਿਹੜਾ ਅਧਿਆਪਕ ਜਾ ਰਿਹਾ।
ਛੇਵੀਂ। ਤੁਹਾਡੀ
ਸਵੇਰ ਤੋਂ ਹੀ ਸਾਰੇ ਬੱਚੇ ਅਤੇ ਅਧਿਆਪਕ ਉਡੀਕ ਰਹੇ ਸੀ।
ਸਤਿ ਸ਼੍ਰੀ ਅਕਾਲ ਜੀ। ਕਲਾਸ ਕਿਹੜੀ ਹੈ ਜੀ? ਫਿਫਥ। ਤੁਹਾਡੀ ਕਿਹੜੀ ਹੈ? ਤੁਹਾਡੀ? ਸਤਿ ਸ਼੍ਰੀ ਅਕਾਲ। ਫਿਫਥ ਕਲਾਸ ਹੈ। ਪੇਪਰ ਵਧੀਆ ਹੋ ਗਿਆ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕਿਹੜੀ ਕਲਾਸ ਹੈ? ਹੋਰ ਪਰਨਾ ਨਹੀਂ ਬੰਨਣਾ, ਪੱਗ ਬੰਨਿਆ ਕਰੋ। ਦੇਖੋ ਜਿਵੇਂ ਸਰ ਨੇ ਬੰਨੀ ਹੈ, ਸਰ ਨੇ ਬੰਨੀ ਹੈ। ਸਤਿ ਸ਼੍ਰੀ ਅਕਾਲ।
ਬਲਾਕ ਮਾਛੀਵਾੜਾ ਵੱਲੋਂ ਮੈਡਮ ਜੀ ਦਾ ਬੁੱਕੇ ਭੇਟ ਕਰਕੇ ਨਿੱਘਾ ਸਵਾਗਤ ਜਿਹੜਾ ਕੀਤਾ ਜਾ ਰਿਹਾ। ਬੀਪੀਓ ਸਾਹਿਬ ਤੇ ਨਾਲ ਸੀਐਸਟੀ ਸਾਹਿਬ ਆ ਜਿਹੜੇ ਨੇ, ਮੈਡਮ ਜੀ ਨੂੰ ਬੁੱਕੇ ਭੇਟ ਕਰ ਰਹੇ ਨੇ। ਅਗਲਾ ਮਾਣ ਜਿਹੜਾ ਡਿਪਟੀ ਸਰ ਦਾ ਕੀਤਾ ਜਾ ਰਿਹਾ। ਜਿਹੜਾ ਪੰਜਾਬ ਸਾਡਾ ਉਧਰ ਨੂੰ ਪਹੁੰਚਾਂਗੇ।
ਰਾਮ ਰਾਮ, ਰਾਮ ਰਾਮ।
ਹੌਲੀ ਹੌਲੀ।
ਗਿਆਨ ਦੀ ਪੌੜੀ ਚੜ੍ਹਦੇ ਜਾਓ। ਪੜ੍ਹਾਂਗੇ, ਪੜ੍ਹਾਵਾਂਗੇ, ਪੜ੍ਹਾਂਗੇ, ਪੜ੍ਹਾਵਾਂਗੇ, ਅੱਗੇ ਵਧਦੇ ਜਾਵਾਂਗੇ, ਅੱਗੇ ਵਧਦੇ ਜਾਵਾਂਗੇ। ਪੜ੍ਹਾਂਗੇ, ਪੜ੍ਹਾਵਾਂਗੇ, ਪੜ੍ਹਾਂਗੇ, ਪੜ੍ਹਾਵਾਂਗੇ, ਅੱਗੇ ਵਧਦੇ ਜਾਵਾਂਗੇ, ਅੱਗੇ ਵਧਦੇ ਜਾਵਾਂਗੇ। ਮੁਫਤ ਕਿਤਾਬਾਂ, ਮੁਫਤ ਬਾਣਾ, ਮੁਫਤ ਕਿਤਾਬਾਂ, ਮੁਫਤ ਬਾਣਾ। ਰੋਜ਼ ਮਿਲਦਾ ਹੈ ਤਾਜ਼ਾ ਖਾਣਾ, ਰੋਜ਼ ਮਿਲਦਾ ਹੈ ਤਾਜ਼ਾ ਖਾਣਾ। ਮੁਫਤ ਕਿਤਾਬਾਂ, ਮੁਫਤ ਬਾਣਾ, ਮੁਫਤ ਕਿਤਾਬਾਂ, ਮੁਫਤ ਬਾਣਾ। ਰੋਜ਼ ਮਿਲਦਾ ਹੈ ਤਾਜ਼ਾ ਖਾਣਾ, ਰੋਜ਼ ਮਿਲਦਾ ਹੈ ਤਾਜ਼ਾ ਖਾਣਾ।
ਹਾਂਜੀ, ਰਿਸਪੌਂਸ ਦਿਓ ਬੇਟੇ। ਮੁਫਤ ਕਿਤਾਬਾਂ, ਮੁਫਤ ਕਿਤਾਬਾਂ, ਦਾਖਲ ਹੋ ਜਾਓ।
ਮੁਫਤ ਵਰਦੀ। ਜਦੋਂ ਵੀ ਮਰਜ਼ੀ।
ਦਾਖਲ ਹੋ ਜਾਓ।
ਜਦੋਂ ਵੀ ਮਰਜ਼ੀ।
ਦਾਖਲ ਹੋ ਜਾਓ।
ਜਦੋਂ ਵੀ ਮਰਜ਼ੀ।
ਪੜ੍ਹਾਂਗੇ।
ਪੜ੍ਹਾਵਾਂਗੇ।
ਅੱਗੇ ਵਧਦੇ ਅੱਗੇ ਵਧਦੇ ਅੱਗੇ
ਜਾਵਾਂਗੇ। ਜਾਵਾਂਗੇ।
ਜਾਵਾਂਗੇ।
ਪਾਪਾ ਜੀ ਨੇ ਮੈਨੂੰ ਲੈ ਦਿਓ।
ਦਿਆ ਸ਼ਰਾਬ। ਇੱਕ ਕਿਤਾਬ।
ਮੈਨੂੰ ਲੈ ਦਿਓ।
ਇੱਕ ਕਿਤਾਬ।
ਪਾਪਾ ਜੀ ਨੇ ਮੈਨੂੰ ਲੈ ਦਿਓ।
ਦਿਆ ਸ਼ਰਾਬ। ਇੱਕ ਕਿਤਾਬ।
ਮੈਨੂੰ ਲੈ ਦਿਓ।
ਇੱਕ ਕਿਤਾਬ।
ਮੈਨੂੰ ਲੈ ਦਿਓ।
ਇੱਕ ਕਿਤਾਬ।
ਸਰਕਾਰੀ ਸਕੂਲ ਦੀ ਭਾਰਤ ਦੇਸ਼ ਦੀ, ਭਾਰਤ ਦੇਸ਼ ਦੀ।
ਮਾਨ ਬਣਾਂਗੇ।
ਨਾਲ ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਰਿਸਪੈਕਟਡ ਪਰਸਨੈਲਿਟੀ DPDO sir ਸ਼੍ਰੀਮਾਨ ਮਨੋਜ ਕੁਮਾਰ ਜੀ ਐਂਡ ਬਹੁਤ ਹੀ ਸਤਿਕਾਰਯੋਗ ਉਹਨਾਂ ਨਾਲ ਪਹੁੰਚੇ ਹੋਏ ਉਹਨਾਂ ਦੇ ਨੁਮਾਇੰਦੇ ਉੱਚ ਅਧਿਕਾਰੀ ਸਾਹਿਬਾਨ ਜੀ, ਮਾਛੀਵਾੜਾ 2 ਵੱਲੋਂ ਅਤੇ ਮਾਛੀਵਾੜਾ 1 ਵੱਲੋਂ ਸ਼੍ਰੀਮਾਨ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਰਾਮ ਕੁਮਾਰ ਜੀ DPO sir ਔਰ ਬਲਾਕ 2 ਦੇ ਸਤਿਕਾਰਯੋਗ DPO sir ਜੀ, ਮੈਡਮ ਜੀ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ ਸਾਡੇ ਵਿਹੜੇ, ਕਿਉਂਕਿ ਅਸੀਂ ਬਹੁਤ ਵਡਭਾਗੇ ਹਾਂ ਕਿ ਤੁਸੀਂ ਅੱਜ ਆਪਣੀ ਜ਼ਿੰਦਗੀ ਵਿੱਚੋਂ, ਆਪਣੇ ਰੁਝੇਵਿਆਂ ਵਿੱਚੋਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਚਰਨ ਪਾਏ ਨੇ। ਅਸੀਂ ਚਰਨ ਹੀ ਕਹਾਂਗੇ, ਕਿਉਂਕਿ ਤੁਹਾਡਾ ਇੱਕ ਇੱਕ ਕਦਮ ਸਿੱਖਿਆ ਦੇ ਖੇਤਰ ਵੱਲ, ਸਿੱਖਿਆ ਦੀਆਂ ਤਰੱਕੀਆਂ ਵੱਲ ਸਾਨੂੰ ਮੋਟੀਵੇਸ਼ਨ ਦੇਣ ਦੇ ਲਈ, ਸਾਨੂੰ ਐਨਕਰੇਜਮੈਂਟ ਦੇਣ ਦੇ ਲਈ, ਸੁੱਤੇ ਪਿਆਂ ਨੂੰ ਜਗਾਉਣ ਦੇ ਲਈ ਅੱਗੇ ਅੱਗੇ ਵਧ ਰਹੇ ਹੋ ਤੁਸੀਂ। ਸਾਨੂੰ ਬਹੁਤ ਉਤਸ਼ਾਹ ਮਿਲਦਾ ਹੈ। ਸਾਨੂੰ ਵਿੱਚ ਪਤਾ ਨਹੀਂ ਕਿੰਨੇ ਕੁ ਟੀਚਰ ਰੱਖੇ ਜਾ ਸਕਦੇ ਨੇ, ਪ੍ਰਾਈਵੇਟ ਟੀਚਰ। ਇਸ ਲਈ ਮੈਂ ਦਿਨ ਰਾਤ ਤਨ ਮਨ ਧਨ ਤਿੰਨੋਂ ਚੀਜ਼ਾਂ ਵਾਰ ਕੇ ਆਪਣੇ ਬੱਚੇ ਨੂੰ ਪੜ੍ਹਾਉਣਾ ਆ। ਮੇਰੀ ਖੁਦ ਬੇਟੀ ਮੇਰੇ ਸਕੂਲ ਦੇ ਵਿੱਚ ਪੜ੍ਹਦੀ ਰਹੀ ਹੈ, ਸਰਕਾਰੀ ਪ੍ਰਾਇਮਰੀ ਸਕੂਲ ਪੰਗੇ। ਜਿਤਨਾ ਹੋ ਸਕਦਾ ਆ, ਮੈਂ ਸਭ ਨੂੰ, ਟੀਚਰਸ ਨੂੰ, ਜਿਤਨੇ ਵੀ ਆਪ ਕੀਮਤੀ ਸਮਾਂ ਕੱਢ ਕੇ ਆਏ ਹੋ, ਤੁਹਾਡਾ ਸਭ ਦਾ ਨਿੱਘਾ ਸਵਾਗਤ ਆ। ਸ਼੍ਰੀਮਾਨ ਰਾਮ ਕੁਮਾਰ ਜੀ, BPO sir Machhiwara ਵੱਲੋਂ ਵੀ।
ਦਾ ਆਗਾਜ਼ ਕਰਨ ਪਹੁੰਚੇ ਸਾਡੇ ਜ਼ਿਲ੍ਹੇ ਦੀ ਸ਼ਾਨ, ਸਾਡੇ DO ma'am Shrimati Ravinder Kaur ji, ਜ਼ਿਲ੍ਹਾ ਸਿੱਖਿਆ ਅਫਸਰ ਲੁਧਿਆਣਾ ਐਲੀਮੈਂਟਰੀ ਸ਼੍ਰੀ ਮਨੋਜ ਕੁਮਾਰ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਲੁਧਿਆਣਾ ਜੀ, ਉਹਨਾਂ ਨਾਲ ਪਹੁੰਚੇ ਉਹਨਾਂ ਦੇ ਸਾਥੀ ਬਲਦੇਵ ਜੀ, ਝਾਂਡੇ ਸਾਹਿਬ, ਹਰਪ੍ਰੀਤ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਗੁਰੂਆਂ ਪੀਰਾਂ ਦੀ ਇਸ ਪਵਿੱਤਰ ਧਰਤੀ ਤੇ ਪਹੁੰਚਣ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਤੇ ਜਿਸ ਤਰ੍ਹਾਂ ਸਰ ਨੇ ਪਹਿਲਾਂ ਹੀ ਗੱਲ ਕੀਤੀ ਆ ਵੀ ਸਿੱਖਿਆ ਵਿਭਾਗ ਨੇ 20 ਮਾਰਚ 2025 ਤੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਵੇਂ ਦਾਖਲੇ ਦਾ ਬਿਗਲ ਵਜਾ ਦਿੱਤਾ ਹੈ, ਜਿਸ ਵਿੱਚ ਜਿਸ ਤਰ੍ਹਾਂ ਪਹਿਲਾਂ ਵੀ ਲੁਧਿਆਣਾ ਜ਼ਿਲ੍ਹਾ ਅੱਵਲ ਰਿਹਾ, ਇਸ ਤਰੀਕੇ ਨਾਲ ਅਸੀਂ ਹੁਣ ਵੀ ਅੱਵਲ ਰਹਿਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਹੀ ਨਹੀਂ ਕਰਾਂਗੇ, ਕਰਾਂਗੇ। ਜਿਸ ਤਰ੍ਹਾਂ ਹੁਣ ਸਾਡੇ ਕੋਲ SMC member, ਪਤਵੰਤੇ ਸੱਜਣ ਪਿੰਡ ਦੇ ਆਏ ਹੋਏ ਆ, ਸਾਡੇ ਡਿਪਾਰਟਮੈਂਟ ਵੱਲੋਂ ਕਿਸੇ ਵੀ ਤਰ੍ਹਾਂ ਨਾਲ ਬੱਚਿਆਂ ਨੂੰ ਐਜੂਕੇਸ਼ਨ ਦੇਣ ਜਾਂ ਸਹੂਲਤਾਂ ਦੇਣ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਛੱਡੀ ਜਾ ਰਹੀ। ਹਰੇਕ ਸਕੂਲ ਦੇ ਵਿੱਚ ਚਾਰ ਦੀਵਾਰੀ ਬਣ ਚੁੱਕੀ ਹੈ ਬੱਚਿਆਂ ਲਈ ਵਧੀਆ। ਬੱਚਿਆਂ ਦੇ ਜਿਹੜੇ ਬੱਚੇ ਵੀਕ ਰਹਿ ਗਏ, ਉਹਨਾਂ ਨੂੰ ਲੈਵਲ ਅਪ ਕਰਨ ਲਈ ਡਿਪਾਰਟਮੈਂਟ ਵੱਲੋਂ ਮਿਸ਼ਨ ਸਮਰੱਥ ਚਲਾਇਆ ਗਿਆ ਹੈ। ਇਹੀ ਨਹੀਂ, ਬੱਚਿਆਂ ਲਈ ਲਾਇਬ੍ਰੇਰੀ ਦੀ ਸਹੂਲਤ ਹੈ, ਖੇਡਾਂ ਦੀ ਸਹੂਲਤ ਹੈ। ਮਤਲਬ ਕਿ ਈਵਨ ਕਿ ਜਿਹੜੇ ਸਾਡੇ ਕੋਲ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਆਉਂਦੇ ਆ, ਉਹਨਾਂ ਨੂੰ ਵੀ ਸਾਇੰਟੀਫਿਕ ਤਰੀਕੇ ਨਾਲ ਜੇਕਰ ਅਸੀਂ ਪੜ੍ਹਾਈ ਕਰਵਾਉਣੀ, ਉਹਨਾਂ ਲਈ ਡਿਪਾਰਟਮੈਂਟ ਵੱਲੋਂ ਸਪੈਸ਼ਲ ਗ੍ਰਾਂਟਸ, FLL kits, ਬਹੁਤ ਕੁਝ ਪ੍ਰੋਵਾਈਡ ਕਰਵਾਇਆ ਜਾ ਰਿਹਾ ਹੈ। ਮੈਂ ਪਿੰਡ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਜਿਸ ਤਰ੍ਹਾਂ ਦੀ ਐਜੂਕੇਸ਼ਨ ਸਾਡੇ ਸਰਕਾਰੀ ਸਕੂਲਾਂ ਵਿੱਚ ਹੈ, ਉਸ ਤਰ੍ਹਾਂ ਦੀ ਕਿਸੇ ਪ੍ਰਾਈਵੇਟ ਸਕੂਲ ਵਿੱਚ ਵੀ ਨਹੀਂ ਹੋ ਸਕਦੀ। ਤੇ ਸਾਡਾ ਜਿਹੜਾ ਆਪਣਾ ਇਹ ਸਕੂਲ ਹੈ, ਇਹ ਸਕੂਲ ਵੀ ਕਾਫੀ ਵਧੀਆ ਤਰੀਕੇ ਦੇ ਨਾਲ ਆਗਾਜ਼ ਕਰ ਚੁੱਕਿਆ ਹੈ ਦਾਖਲਾ ਮੁਹਿੰਮ ਦਾ। ਸਾਡੇ ਕੋਲ ਹੈਲਪ ਡੈਸਕ ਲੱਗਿਆ ਹੋਇਆ, ਮੇਰੇ ਖਿਆਲ 'ਚ 15-20 ਫਾਰਮ ਅੱਜ ਦੀ ਡੇਟ 'ਚ ਹੀ ਭਰੇ ਜਾ ਚੁੱਕੇ ਨੇ। ਤੇ ਮੈਂ ਆਪਣੇ ਬਹੁਤ ਹੀ ਸਤਿਕਾਰਯੋਗ ਮੈਡਮ ਨੂੰ ਵਿਸ਼ਵਾਸ ਦਿਵਾਉਣਾ ਵੀ ਜਿਸ ਤਰੀਕੇ ਨਾਲ ਡਿਪਾਰਟਮੈਂਟ ਵੱਲੋਂ ਹਦਾਇਤ ਹੈ ਤੇ ਅਸੀਂ ਤਨ ਮਨ ਧਨ ਦੇ ਨਾਲ ਪੂਰੀ ਦਿਨ ਰਾਤ ਅਸੀਂ ਲੱਗ ਕੇ ਆਪਣੇ ਜਿਹੜਾ ਜ਼ਿਲ੍ਹਾ ਵਾ, ਆਪਣਾ ਸਕੂਲ ਆ, ਆਪਣਾ ਬਲਾਕ ਆ, ਆਪਣੇ ਜ਼ਿਲ੍ਹੇ ਨੂੰ ਅਸੀਂ ਪੰਜਾਬ ਦਾ ਮੋਹਰੀ ਜ਼ਿਲ੍ਹਾ ਬਣਾਵਾਂਗੇ। ਪਹਿਲਾਂ ਦੀ ਤਰ੍ਹਾਂ ਹੀ ਅਸੀਂ ਦਾਖਲੇ ਮੁਹਿੰਮ ਨਾਲ ਮੋਢੇ ਨਾਲ ਮੋਢਾ ਜੋੜ ਕੇ, ਮਤਲਬ ਕਿ ਇਸ ਨੂੰ ਅਸੀਂ ਪੂਰੀ ਤਰੀਕੇ ਨਾਲ ਕਾਮਯਾਬ ਕਰਾਂਗੇ। ਧੰਨਵਾਦ ਜੀ।
ਬਹੁਤ ਹੀ ਮਾਣਯੋਗ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸ਼੍ਰੀ ਰਾਮ ਕੁਮਾਰ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਤੁਸੀਂ ਜ਼ਿਲ੍ਹੇ ਦੀ ਟੀਮ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਰਵਿੰਦਰ ਕੌਰ, ਉਪ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਮਨੋਜ ਕੁਮਾਰ ਜੀ, ਨਾਲ ਆਈ ਹੋਈ ਟੀਮ ਸਰਦਾਰ ਹਰਪ੍ਰੀਤ ਸਿੰਘ, ਸਰਦਾਰ ਜਗਜੀਤ ਸਿੰਘ ਤੇ ਨਾਲ ਸਾਡੀ ਜਿਹੜੀ ਦਾਖਲਾ ਵੈਨ ਆ, ਤੁਸੀਂ ਸੱਚਮੁੱਚ ਹੀ ਮੈਡਮ ਬੈਠੇ ਸੀ ਗੱਡੀ ਦੇ ਅੱਗੇ, ਉਹਨਾਂ ਨੇ ਦਿਲ ਤੋਂ ਇਹ ਗੱਲ ਕਹੀ, ਮਨ ਤੋਂ ਇਹ ਗੱਲ ਕਹੀ ਕਿ BPO ਸਾਹਿਬ ਦਾ ਜਜ਼ਬਾ ਦੇਖੋ, ਰਸਤੇ 'ਚ ਸੜਕ ਤੇ ਖੜੇ ਆ, ਕੁਰਸੀ ਨੂੰ ਛੱਡ ਕੇ। ਮੈਂ ਸਿਰਫ ਇਸ ਕਰਕੇ ਖੜਾ ਹੋਇਆ 2 ਮਿੰਟ, ਅਸੀਂ ਇਹਨਾਂ ਦੇ ਜਜ਼ਬੇ ਨੂੰ ਸਲੂਟ ਕਰਦੇ ਹਾਂ। ਔਰ ਅਸੀਂ ਆਏ ਹੋਏ, ਤੁਸੀਂ ਸ਼ਬਦ ਬੋਲਿਆ ਸਾਡੇ ਜ਼ਿਲ੍ਹੇ ਦੀ ਸ਼ਾਨ, ਸ਼ਾਨ। ਹੁਣ ਇਹ ਸਤਿਕਾਰਯੋਗ ਅਧਿਆਪਕ ਸਾਥੀਓ, ਸੈਂਟਰ ਹੈੱਡ ਟੀਚਰ ਸਾਹਿਬਾਨ, ਹੈੱਡ ਟੀਚਰ ਸਾਹਿਬਾਨ, ਅਧਿਆਪਕ ਸਾਹਿਬਾਨ, SMC committee ਦੇ ਮੈਂਬਰਾਂ, ਬੱਚਿਆਂ ਦੇ ਮਾਪੇ, ਉਹ ਸ਼ਾਨ ਨੂੰ ਵਧਾਉਣਾ ਇਹ ਤੁਹਾਡੇ ਹੱਥ ਆ।
ਇਹ ਬਲਾਕ ਚੈਲੰਜ ਨੇ। ਤੁਸੀਂ ਤੰਗੀਆਂ ਤੁਰਸ਼ੀਆਂ ਦੇ ਨਾਲ ਜੂਝਦੇ ਹੋ, ਭਾਵ ਕੋਈ ਹੋਰ ਤੰਗੀ ਤੁਰਸ਼ੀ ਨਹੀਂ, ਅਧਿਆਪਕਾਂ ਦੀ ਹਮੇਸ਼ਾ ਘਾਟ ਰਹਿੰਦੀ ਆ। ਸਾਡੀ ਭਰਤੀ ਤੋਂ ਪਹਿਲਾਂ ਵੀ ਮੇਰੇ ਸਿਸਟਰ 1996 ਦੇ ਵਿੱਚ ਇਸੇ ਬਲਾਕ 'ਚ ਅਪੁਆਇੰਟ ਹੋਏ ਸੀ। ਉਦੋਂ ਤੋਂ ਦੇਖਦੇ ਆ ਵੱਜਦਾ ਹਰੇਕ ਵੀ ਮਾਛੀਵਾੜਾ ਬਲਾਕ 'ਚ ਨਹੀਂ ਜਾਣਾ। ਆਓ ਆਪਾਂ ਉਹਨਾਂ ਮਾਪਿਆਂ ਨੂੰ ਪ੍ਰੇਰਿਤ ਕਰਨਾ, ਆਪਾਂ ਬਾਂਹ ਖੜੀ ਕਰਕੇ ਕਹਿਣਾ ਕਿ ਅਸੀਂ ਇੰਨਾ ਕੰਮ ਕਰਦੇ ਆ, ਮੇਰਾ ਬੱਚਾ ਇਸ ਲੈਵਲ ਦਾ, ਸਾਡੇ ਸਕੂਲ 'ਚ ਆਹ ਟੈਕਨੀਕਸ ਨੇ, ਸਾਨੂੰ ਆਹ ਸਹੂਲਤਾਂ। ਆਪਾਂ ਬਾਰ-ਬਾਰ ਮਿਡ ਡੇ ਮੀਲ, ਕਿਤਾਬਾਂ, ਇਹਦਾ ਜ਼ਿਕਰ ਘੱਟ ਕਰਨਾ। ਆਪਾਂ ਜ਼ਿਕਰ ਕਰਨਾ ਆਪਣੀ ਕੁਆਲਿਟੀ ਦਾ, ਆਪਾਂ ਜ਼ਿਕਰ ਕਰਨਾ ਬੱਚੇ ਦੀ ਪਰਫਾਰਮੈਂਸ ਦਾ। ਚੌਂਕਾਂ ਦੇ ਵਿੱਚ ਜਾ ਕੇ ਅਸੀਂ ਬੱਚੇ ਨੂੰ ਕਹਿਣਾ ਕਿ ਇੱਥੇ ਤੂੰ ਇੰਗਲਿਸ਼ ਦਾ ਇੱਕ ਪੈਸੇਜ ਬੋਲ, ਇੱਥੇ ਤੂੰ ਇਸ ਤਰ੍ਹਾਂ ਬੋਲ। ਉਹ ਜਦੋਂ ਤੁਸੀਂ ਪ੍ਰਦਰਸ਼ਨ ਕਰੋਗੇ, ਬੱਚਿਆਂ ਦੀ ਪੇਸ਼ਕਾਰੀ ਕਰੋਗੇ, ਮਾਪਿਆਂ ਦਾ ਝੁਕਾਅ ਤੁਹਾਡੇ ਵੱਲ ਹੋਵੇਗਾ।
ਮਨੋਜ ਕੁਮਾਰ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਲੁਧਿਆਣਾ, ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਵੀ ਸਾਡੇ ਨਾਲ ਆਪਣੇ ਸ਼ਬਦ ਜਿਹੜੇ ਸਾਂਝੇ ਕਰਨ।
ਬਹੁਤ ਹੀ ਸਤਿਕਾਰਤ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਮੈਮ ਰਵਿੰਦਰ ਜੀ, ਬੀਪੀਓ ਸਰ ਤੇ ਮੇਰੇ ਸਾਰੇ ਅਧਿਆਪਕ ਸਾਥੀ ਤੇ ਪਿਆਰੇ ਬੱਚੇ, ਜਿਹੜੇ ਕਿ ਇਸ ਦਾਖਲਾ ਮੁਹਿੰਮ ਦੇ ਵਿੱਚ ਸਾਡੀ ਰਿਕੁਆਇਰਮੈਂਟ ਨੇ। ਇਹ ਸਮਾਂ ਤਾਂ ਇਜਾਜ਼ਤ ਨਹੀਂ ਦਿੰਦਾ, ਬਟ ਗੱਲ ਇੱਕੋ ਹੀ ਕਰਨੀ ਹੈ। ਅੱਜ ਤੋਂ 5 ਸਾਲ ਪਹਿਲਾਂ ਕੋਵਿਡ ਦਾ ਦੌਰ ਸੀ, ਸਕੂਲ ਬੰਦ ਹੋਏ ਸੀ। ਚਲੋ 2 ਦਿਨ, 4 ਦਿਨ, ਹਫਤਾ, 10 ਦਿਨ ਲੱਗਿਆ ਕਿ ਵੀ ਹਾਂ ਠੀਕ ਹੈ, ਬਟ ਉਸ ਤੋਂ ਬਾਅਦ ਮੈਨੂੰ ਲੱਗਦਾ ਜਿੰਨਾ ਅਧਿਆਪਕਾਂ ਨੇ ਬੱਚਿਆਂ ਨੂੰ ਮਿਸ ਕੀਤਾ, ਓਨਾ ਹੀ ਬੱਚਿਆਂ ਨੇ ਸਾਡੇ ਅਧਿਆਪਕਾਂ ਨੂੰ ਮਿਸ ਕੀਤਾ। ਉਹ ਦੌਰ ਸੀ ਕਿ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਬੱਚਿਆਂ ਤੋਂ ਬਿਨਾਂ ਸਾਡੇ ਲਈ ਬਹੁਤ ਜ਼ਿਆਦਾ ਓਪਰੀਆਂ ਸੀ ਤੇ ਸਾਨੂੰ ਲੱਗਦਾ ਸੀਗਾ ਕਿ ਇਹ ਬਿਲਡਿੰਗਾਂ, ਇਹ ਇਨਫਰਾਸਟ੍ਰਕਚਰ, ਇਹ ਡੈਸਕ, ਮੇਜ਼, ਕੁਰਸੀਆਂ, ਬਲੈਕ ਬੋਰਡ, ਚਾਕ, ਇਹ ਸਾਰਾ ਕੁਝ ਬੱਚਿਆਂ ਕਰਕੇ ਹੀ ਹੈ। ਤੇ ਜੇ ਤੁਸੀਂ ਮੈਂ ਅੱਜ ਇੱਕ ਦੂਸਰੇ ਨੂੰ ਸੰਬੋਧਨ ਕਰ ਰਹੇ ਹਾਂ, ਇੱਕ ਦੂਸਰੇ ਦੇ ਪ੍ਰਤੀ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹਾਂ, ਤਾਂ ਮੈਨੂੰ ਲੱਗਦਾ ਇਹ ਵੀ ਬੱਚਿਆਂ ਕਰਕੇ ਹੀ ਹੈ। ਪਰਮਾਤਮਾ ਅੱਗੇ ਇਹੀ ਇੱਕ ਅਰਦਾਸ ਹੈ ਕਿ ਬੀਪੀਓ ਰਾਮਸਰ ਦੀ ਜਿਹੜੀ ਇਹ ਟੀਮ ਮਾਛੀਵਾੜਾ 1, ਮਾਛੀਵਾੜਾ 2 ਦੀ ਲੱਗੀ ਹੋਈ ਹੈ, ਇਹ ਟੀਮ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਸਾਡਾ ਜਿਹੜਾ ਇਹ ਏਰੀਆ ਮੰਨਿਆ ਜਾਂਦਾ ਕਿ ਅਧਿਆਪਕ ਥੋੜਾ ਸਮਾਂ ਰਹਿ ਕੇ ਇੱਥੋਂ ਬਦਲੀ ਕਰਾ ਜਾਂਦੇ ਨੇ, ਇੱਥੇ ਅਧਿਆਪਕ ਇਸ ਢੰਗ ਦੇ ਨਾਲ ਆਉਣ, ਰਹਿਣ, ਉਹਨਾਂ ਨੂੰ ਲੱਗੇ ਕਿ ਸਾਡਾ ਹੁਣ ਘਰ ਇਹੀ ਹੈ ਤੇ ਅਸੀਂ ਇੱਥੇ ਰਹਿ ਕੇ ਹੀ ਆਪਣੀ ਰਿਟਾਇਰਮੈਂਟਸ ਨੇ ਜਿਹੜੀਆਂ ਉਹ ਲੈਣੀਆਂ ਨੇ। ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਫੇਰ ਤੋਂ ਇਸ ਦਾਖਲਾ ਮੁਹਿੰਮ ਦੇ ਵਿੱਚ ਜਿਹੜੇ ਸਾਰੇ ਸਾਥੀ ਤੁਸੀਂ ਪਾਰਟਿਸਪੈਂਟ ਬਣੇ ਹੋ, ਆਪਾਂ ਮਾਪਿਆਂ ਤੱਕ, ਆਪਾਂ ਘਰਾਂ ਤੱਕ, ਆਪਾਂ ਬੱਚਿਆਂ ਤੱਕ ਇਸ ਢੰਗ ਦੀ ਪਹੁੰਚ ਅਪਣਾਈਏ ਜਿਹਦੇ ਨਾਲ ਨਾ ਕੇਵਲ ਸਾਡਾ ਦਾਖਲਾ ਵਧੇ, ਬਲਕਿ ਜੋ ਕੁਆਲਿਟੀ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ, ਜੋ ਐਫਰਟ ਅਸੀਂ ਬੱਚਿਆਂ ਲਈ ਕਰ ਰਹੇ ਹਾਂ, ਉਹ ਵੀ ਅਸੀਂ ਮਾਪਿਆਂ ਤੱਕ ਪਹੁੰਚਾਈਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.
ਬਹੁਤ ਬਹੁਤ ਸ਼ੁਕਰੀਆ ਸਰ। ਹੁਣ ਮੈਂ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਰਵਿੰਦਰ ਜੀ ਨੂੰ ਬੇਨਤੀ ਕਰਾਂ ਕਿ ਉਹ ਵੀ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ, ਕਿਉਂਕਿ ਅਸੀਂ ਸਵੇਰ ਤੋਂ ਹੀ ਲਗਭਗ 9:30 ਵਜੇ ਤੋਂ ਹੀ ਬੜਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਮੈਡਮ ਰਵਿੰਦਰ ਜੀ।
ਬਹੁਤ ਹੀ ਸਤਿਕਾਰਯੋਗ ਡਿਪਟੀ DO Shri Manoj Kumar ji, BPO Machhiwara 1-2 Shri Ram Kumar ji, ਮੇਰੇ ਨਾਲ ਜ਼ਿਲ੍ਹੇ ਤੋਂ ਆਈ ਹੋਈ ਟੀਮ ਤੇ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਅਧਿਆਪਕ ਸਾਹਿਬਾਨ ਤੇ ਬਹੁਤ ਹੀ ਪਿਆਰੇ ਬੱਚੇ। ਤੋ ਬੇਟਾ, ਮੈਂ ਦੇਖ ਪਾ ਰਹੀ ਹਾਂ ਤੁਹਾਨੂੰ, don't worry, ਮੈਂ ਤੁਹਾਡੇ ਕੋਲ ਆਉਂਗੀ। ਜੇ ਹੋ ਸਕਦਾ ਤਾਂ ਟੀਚਰ ਸਾਹਿਬਾਨ ਅਗਰ ਥੋੜੇ ਬੱਚੇ ਮੈਨੂੰ ਲੱਗਦਾ ਦੇਖਣਾ ਚਾਹ ਰਹੇ ਹੈ, because ਜਿੰਨੇ ਵੀ ਹੁਣ ਬੱਚੇ ਪੜ੍ਹਦੇ ਹਨ, ਉਹਨਾਂ ਨਾਲੋਂ ਵੀ ਵੱਧ ਬੱਚੇ ਹੋਰ ਦਾਖਲ ਹੋਣ, ਤਾਂ ਜੋ ਤੁਹਾਡੇ ਸਕੂਲ ਨੂੰ ਹੋਰ ਵੀ ਜ਼ਿਆਦਾ ਸੁਵਿਧਾਵਾਂ ਮਿਲਣ, ਸਹੂਲਤਾਂ ਮਿਲਣ। ਤਾਂ ਕਰਕੇ ਆ ਦੇਖੋ ਸਾਰੇ ਟੀਚਰ ਸਾਹਿਬਾਨ ਤੁਹਾਡੇ, ਆ ਜਿਹੜੇ ਰਾਮ ਕੁਮਾਰ ਸਰ ਆ, ਇਹ ਤੁਹਾਡੇ BPO sir ਆ, ਬਲਾਕ ਪ੍ਰਾਇਮਰੀ ਐਜੂਕੇਸ਼ਨ ਆਫੀਸਰ। ਆ ਜਿਹੜੇ ਬੈਠੇ ਆ, ਇਹ ਹੈਗੇ ਡਿਪਟੀ DO Manoj Kumar ji. ਇਹ ਮੇਰੀ ਹੈਲਪ ਕਰਦੇ ਆ ਤੁਹਾਡੇ ਲਈ ਕੰਮ ਕਰਨ ਦੇ ਲਈ, ਠੀਕ ਹੈ। ਸੋ ਟੀਚਰ ਸਾਹਿਬਾਨ ਜਿੰਨੇ ਬੈਠੇ ਆ, ਸੋ BPO ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਤੁਸੀਂ ਸਾਡਾ ਆਇਆਂ ਦਾ ਮਾਣ ਸਤਿਕਾਰ ਕੀਤਾ ਹੈ ਤੇ ਮੈਂ ਇਹੀ ਆਸ ਕਰਦੀ ਹਾਂ ਕਿ ਜਿੰਨੇ ਉਤਸ਼ਾਹ ਨਾਲ ਤੁਸੀਂ ਸਾਡਾ ਮਾਣ ਸਤਿਕਾਰ ਕੀਤਾ ਹੈ, ਮੈਂ ਤਾਂ ਹੀ ਉਸ ਮਾਣ ਸਤਿਕਾਰ ਦਾ ਮੁੱਲ ਅੱਗੇ ਪਾ ਸਕਦੀ ਹਾਂ ਜਾਂ ਆਉਣ ਵਾਲੇ ਸਮੇਂ 'ਚ ਪਾ ਸਕਦੀ ਹਾਂ ਜਾਂ ਮੈਂ ਦਿਲ 'ਚ ਸਮੋ ਸਕਦੀ ਹਾਂ। ਜਿਸ ਮਿਸ਼ਨ ਲਈ ਅਸੀਂ ਤੁਹਾਡੇ ਕੋਲ ਚੱਲ ਕੇ ਆਏ ਹਾਂ, ਜੇ ਉਸ ਮਿਸ਼ਨ ਨੂੰ ਪੂਰਾ ਕਰਨ ਦੇ ਵਿੱਚ ਤੁਸੀਂ ਸਾਡਾ ਸਾਥ ਦਿਓਗੇ। ਤੁਸੀਂ ਗੱਲ ਬਲਦੇਵ ਸਰ ਨੇ ਬਹੁਤ ਸੋਹਣੀ ਕਹੀ ਕਿ ਤੁਸੀਂ ਇਹ ਕਹਿ ਦੇਣਾ ਮੰਚ ਤੋਂ ਕਿ ਸਾਡੇ ਜ਼ਿਲ੍ਹੇ ਦੀ ਸ਼ਾਨ, ਸ਼ਾਨ ਬਣਾ ਕੇ ਰੱਖਣੀ ਤੁਹਾਡੇ ਹੱਥ ਵਿੱਚ ਹੈ। ਜੇ ਤੁਸੀਂ ਕੰਮ ਕਰੋਗੇ, ਅਸੀਂ ਤਾਂ ਸਿਰਫ ਗੱਲਾਂ ਹੀ ਕਰ ਰਹੇ ਹਾਂ, ਅਸਲ ਮਾਇਨਿਆਂ 'ਚ ਗਰਾਊਂਡ ਲੈਵਲ ਤੇ ਉਤਰ ਕੇ ਕੰਮ ਤੁਸੀਂ ਲੋਕਾਂ ਨੇ ਕਰਨਾ ਹੈ। ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਵਧਾਓਗੇ ਤਾਂ ਹੀ ਸਾਡੀਆਂ ਸਟੇਟ ਦੀਆਂ ਸਰਕਾਰਾਂ ਸੈਂਟਰ ਦੀਆਂ ਸਰਕਾਰਾਂ ਤੋਂ ਗ੍ਰਾਂਟਾਂ ਲੈ ਸਕਦੀਆਂ, ਤਾਂ ਹੀ ਤੁਹਾਡੇ ਲਈ ਟੀਚਰ ਭਰਤੀ ਹੋਣਗੇ, ਤਾਂ ਹੀ ਤੁਹਾਡੇ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਆਏਗਾ। ਸਾਰੇ ਦਾ ਸਾਰਾ ਦਾਰੋਮਦਾਰ ਇਹ ਬੱਚੇ ਹਨ। ਇਹ ਬੱਚੇ ਸਾਡੇ ਲਈ ਅੰਨਦਾਤਾ ਹਨ, ਸਾਡੀ ਰੋਜੀ ਰੋਟੀ ਦੇ ਸਾਧਨ ਹਨ ਔਰ ਇਹਨਾਂ ਲਈ ਬੜੇ ਪੋਜ਼ਿਟਿਵ ਹੋ ਕੇ ਇਹਨਾਂ ਦੀ ਖਾਤਰ ਕੰਮ ਕਰਨਾ ਸਾਡਾ ਅਸਲ ਗੁਰਦੁਆਰਾ ਮੰਦਰ ਸਾਡੇ ਇਹ ਸਕੂਲ ਹਨ।
ਅਗਰ ਤੁਸੀਂ ਇਹਨਾਂ ਲਈ ਕੰਮ ਕਰੋਗੇ, ਤੁਹਾਡੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ, ਤੰਦਰੁਸਤੀ, ਤੁਹਾਡੇ ਬੱਚੇ ਦੀ ਕਾਮਯਾਬੀ ਪਰਮਾਤਮਾ ਨੇ ਆਪਣੇ ਆਪ ਦੇ ਦੇਣੀ ਆ। ਅਕਸਰ ਮੈਂ ਦੇਖਦੀ ਆ ਉਹਨਾਂ ਅਧਿਆਪਕਾਂ ਨੂੰ ਜਿਨ੍ਹਾਂ ਨੂੰ ਕੋਈ ਨਾ ਕੋਈ ਬਿਮਾਰੀ ਲੱਗੀ ਹੈ, ਹਾਰਟ ਦੀ ਪ੍ਰੋਬਲਮ, ਬੀਪੀ ਦੀ ਪ੍ਰੋਬਲਮ। ਮੇਰੀ ਇੱਕ ਆਦਤ ਹੈ ਵੀ ਅਗਲੇ ਦਾ ਫੇਸ ਵੀ ਰੀਡ ਕਰਨਾ। ਟੀਚਰ ਲੋਕ ਅਕਸਰ ਕਹਿ ਦਿੰਦੇ ਆ, ਬੜਾ ਪ੍ਰੈਸ਼ਰ ਆ, ਬਹੁਤ ਔਖੇ ਆ, ਕਦੇ ਸਰਕਾਰ ਕਹਿੰਦੀ ਆਹ ਕਰੋ, ਕਦੇ ਬੀਪੀਓ ਕਹਿੰਦਾ ਆਹ ਕਰੋ, ਅਸੀਂ ਇੱਕ ਕੱਲੀ ਜਾਨ ਕਿਹੜੇ ਕਿਹੜੇ ਪਾਸੇ ਜਾਈਏ, ਕਿੱਧਰ ਮਰੀਏ, ਕੀ ਕਰੀਏ, ਸਾਡੀ ਤਾਂ ਕੋਈ ਸੁਣਵਾਈ ਨਹੀਂ, ਸਾਨੂੰ ਤਾਂ ਬਹੁਤ ਦੁਖੀ ਕੀਤਾ ਜਾਂਦਾ। ਨੰਬਰ 1, ਤੁਹਾਨੂੰ ਸੰਡੇ ਦੀ ਛੁੱਟੀ ਹੁੰਦੀ ਹੈ। ਨੰਬਰ 2, ਤੁਹਾਨੂੰ ਗਰਮੀਆਂ ਦੀਆਂ ਛੁੱਟੀਆਂ, ਸਰਦੀਆਂ ਦੀਆਂ ਛੁੱਟੀਆਂ, ਤੁਹਾਨੂੰ ਗਜ਼ਟਿਡ ਛੁੱਟੀਆਂ, ਤੁਹਾਨੂੰ ਕਿੰਨਾ ਕੁਝ ਤੁਹਾਨੂੰ ਮਿਲਦਾ, ਠੀਕ ਹੈ ਨਾ? ਤੁਸੀਂ ਜਰਾ ਸੋਚ ਕੇ ਦੇਖੋ ਵੀ ਤੁਸੀਂ ਇਸੇ ਚੀਜ਼ ਨੂੰ ਪ੍ਰੈਸ਼ਰ ਮੰਨਦੇ ਹੋ। ਕੀ ਤੁਸੀਂ ਸਿਆਚਿਨ ਦੇ ਵਿੱਚ, ਗਲੇਸ਼ੀਅਰ ਦੇ ਵਿੱਚ -50 ਦੇ ਵਿੱਚ ਖੜੇ ਹੋਏ ਉਸ ਫੌਜੀ ਦੇ ਨਾਲੋਂ ਵੀ ਜ਼ਿਆਦਾ ਪ੍ਰੈਸ਼ਰਾਈਜ਼ ਹੋ, ਜਿਹਨੂੰ ਇਹ ਨਹੀਂ ਪਤਾ ਵੀ ਕਿਹੜੇ ਪਾਸਿਓਂ ਗੋਲੀ ਆ ਕੇ ਹਿੱਕ 'ਚ ਵੱਜਣੀ ਆ ਤੇ ਡੈੱਡ ਬਾਡੀ ਉਹਦੇ ਘਰ ਜਾਣੀ ਆ? ਕੀ ਯਾਰ ਤੁਸੀਂ ਉਹਦੇ ਨਾਲੋਂ ਵੀ ਵੱਧ ਪ੍ਰੈਸ਼ਰ 'ਚ ਹੋ? ਕੀ ਤੁਸੀਂ ਉਸ ਫੌਜੀ ਜਿਹੜਾ +50 ਰਾਜਸਥਾਨ ਦੇ ਰੇਗਿਸਤਾਨ ਦੀ ਤਪਦੀ ਹੋਈ ਗਰਮੀ 'ਚ, ਝੁਲਸਾ ਦੇਣ ਵਾਲੀ ਗਰਮੀ ਦੇ ਵਿੱਚ ਗੰਨ ਲੈ ਕੇ ਖੜਾ, ਉਹਨੂੰ ਕੋਈ ਪਤਾ ਨਹੀਂ ਵੀ ਇੱਥੋਂ ਮੈਂ ਜਿਉਂਦਿਆਂ ਜਾਣਾ ਕਿ ਮੈਂ ਮੋਇਆਂ ਜਾਣਾ। ਕੀ ਯਾਰ ਤੁਹਾਡੇ ਤੇ ਉਸ ਤੋਂ ਵੀ ਵੱਧ ਪ੍ਰੈਸ਼ਰ? ਇਹ ਗੱਲ ਘਰ ਜਾ ਕੇ ਗੌਰ ਨਾਲ ਸੋਚਿਓ, ਵਿਚਾਰਿਓ ਤੇ ਧਿਆਨ ਦਈਓ ਕਿ ਤੁਸੀਂ ਤਾਂ ਆਪਣੇ ਘਰਾਂ ਦੇ ਵਿੱਚ ਰੋਜ਼ ਮੁੜਦੇ ਹੋ ਔਰ 3 ਵੱਜਦੇ ਨਹੀਂ ਤੇ ਬੀਬੀਆਂ ਦੇ ਪਹਿਲੇ ਹੀ ਬੈਗ ਤਿਆਰ ਹੋਣੇ ਸ਼ੁਰੂ ਹੋ ਜਾਂਦੇ। ਪਹਿਲੇ ਹੀ ਜੇ ਗੱਡੀਆਂ 'ਚ ਆਉਂਦੀਆਂ, ਗੱਡੀਆਂ 'ਚ ਸਮਾਨ ਪਹੁੰਚਣ ਲੱਗ ਜਾਂਦੇ, ਸਕੂਟੀਆਂ ਤੇ ਆਉਂਦੇ ਤਾਂ ਸਕੂਟੀਆਂ ਦੇ। ਤੁਹਾਡੀ ਗੱਲ ਨਹੀਂ ਕਰਦੀ ਵੀ ਤੁਸੀਂ, ਬਹੁਤੇ ਅਕਸਰ ਹੈਗੇ ਆ ਵਿੱਚ ਇਹੋ ਜਿਹੇ। ਯਾਰ ਜਿਹੜੇ ਇਹ ਬੱਚੇ ਆ, ਇਹਨਾਂ ਦਾ ਖਿਆਲ ਕੌਣ ਕਰੂਗਾ? ਇਹ ਸਾਡੇ ਅੰਨਦਾਤਾ ਹੈ, ਅੰਨਦਾਤਾ। ਅਗਰ ਇਹ ਨਾ ਰਹੇ ਤਾਂ ਸਾਡਾ ਵੀ ਕੁਝ ਨਹੀਂ ਰਹਿਣਾ। ਸੋ ਇਹ ਗੱਲ ਕਦੇ ਦਿਮਾਗ 'ਚ ਸੋਚੋ, ਆਪਣੇ ਸਕੂਲਾਂ ਵਿੱਚ ਬੱਚਿਆਂ ਦੀ ਗਿਣਤੀ ਵਧਾਓ, ਪੋਸਟਾਂ ਵੀ ਵਧਣਗੀਆਂ, ਹੋਰ ਸਹੂਲਤਾਂ ਵੀ ਮਿਲਣਗੀਆਂ। 300 ਟੀਚਰ ਆਪਣੇ ਲੁਧਿਆਣੇ ਜ਼ਿਲ੍ਹੇ 'ਚ ਆ ਰਹੇ ਆ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਜਿੱਥੇ ਜਿਹੜੇ ਜਿਹੜੇ ਬਲਾਕਸ ਦੇ ਵਿੱਚ ਸਾਡੇ ਟੀਚਰ ਲੈਸ ਸਕੂਲ ਆ ਜਾਂ ਘੱਟ ਟੀਚਰ ਆ, ਉੱਥੇ ਹੀ ਸਟੇਸ਼ਨ ਦਿੱਤੇ ਗਏ, ਉਹਨਾਂ ਨੂੰ ਸਟੇਸ਼ਨ ਮਿਲ ਚੁੱਕੇ ਆ। ਸਿਰਫ ਉਹਨਾਂ ਨੇ ਜੁਆਇਨ ਤੇ ਮੈਨੂੰ ਪੂਰੀ ਉਮੀਦ ਹੈ ਕਿ ਮਾਛੀਵਾੜਾ 1 ਤੇ 2 ਦੇ ਵਿੱਚ ਟੀਚਰਾਂ ਦੀ ਜਿਹੜੀ ਕਮੀ ਹੈ, ਉਹ ਹੁਣ ਪੂਰੀ ਹੋ ਜਾਏਗੀ ਤੇ ਘੱਟੋ ਘੱਟ ਉਹ ਟੀਚਰ 3 ਸਾਲ ਤਾਂ ਸਟੇ ਕਰਨਗੇ ਹੀ ਕਰਨਗੇ। ਕੰਮ ਕਰਨ ਤੋਂ ਪਿੱਛੇ ਨਾ ਹਟੋ, ਆਪਣੇ ਨਿੱਜਤਵ ਤੋਂ ਉੱਪਰ ਉੱਠੋ। ਇਹ 10 ਦਿਨ, 15 ਦਿਨ, 20 ਦਿਨ ਥੋੜੀ ਬਹੁਤੀ ਤੁਸੀਂ ਆਪਣੀ ਐਨਰੋਲਮੈਂਟ ਵਧਾਉਣ ਦੇ ਲਈ ਡੋਰ ਟੂ ਡੋਰ ਜਾਓ, ਲੋਕਾਂ ਨੂੰ ਮਿਲੋ, ਲੋਕਾਂ ਨੂੰ ਆਪਣੀਆਂ ਵਿਸ਼ੇਸ਼ਤਾਵਾਂ ਬਾਰੇ ਦੱਸੋ। ਸਰਕਾਰ ਨੇ ਦਿੱਤਾ 10%, ਪਰ ਮੈਂ ਤੁਹਾਡੇ ਬਿਹਾਫ ਤੇ 15% ਦਾ ਟਾਰਗੇਟ ਮਿੱਥ ਕੇ ਆਈ ਹਾਂ ਕਿ ਸਾਡਾ ਲੁਧਿਆਣਾ ਜ਼ਿਲ੍ਹਾ 15% ਦਾ ਟਾਰਗੇਟ ਪੂਰਾ ਕਰੇਗਾ ਤੇ 15 ਤੋਂ ਵੱਧ ਕਰਦੇ ਹੋ ਤਾਂ ਬਹੁਤ ਹੀ ਵਧੀਆ ਹੈ। ਚੰਗੇ ਕੰਮ ਲਈ ਨਿਕਲੋਗੇ, ਲੋਕ ਮਹਿਸੂਸ ਕਰਨਗੇ, ਇਹ ਪਬਲਿਕ ਹੈ, ਇਹ ਸਭ ਜਾਣਤੀ ਹੈ। ਉਹਨਾਂ ਨੂੰ ਪਤਾ ਹੈ ਮਾਸਟਰ ਜੀ, ਭੈਣ ਜੀ ਨਿਕਲੇ ਆ, ਇਹਨਾਂ ਨੂੰ ਲੋੜ ਆ, ਇਹਨਾਂ ਨੂੰ ਸਾਡੀ ਫਿਕਰ ਆ, ਅਸੀਂ ਜਾਈਏ ਨਾ। ਸੋ ਇੰਨੇ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਮਾਛੀਵਾੜਾ ਬਲਾਕ ਜਿਹੜਾ ਹੈਗਾ ਸਾਨੂੰ ਨਿਰਾਸ਼ ਨਹੀਂ ਕਰੇਗਾ, ਸਾਨੂੰ ਵਧੀਆ ਆਪਣੀ ਆਊਟਪੁੱਟ ਦੇਗਾ। ਬਾਕੀ ਜੇ ਤੁਹਾਡੇ ਆਂਢੀ ਗੁਆਂਢੀ, ਦੋਸਤ, ਮਿੱਤਰ, ਰਿਸ਼ਤੇਦਾਰ ਕੋਈ ਪ੍ਰਾਈਵੇਟ ਸਕੂਲ 'ਚ ਪੜ੍ਹਦਾ ਨਾ ਪੁੱਤਰ, ਹੱਥ ਖੜੇ ਕਰੋ, ਕਿਹਦੇ ਕਿਹਦੇ ਪ੍ਰਾਈਵੇਟ ਸਕੂਲ 'ਚ ਪੜ੍ਹਦਾ ਕੋਈ ਆਂਢੀ ਗੁਆਂਢੀ? ਹਾਂ, ਆਪਣੇ ਟੀਚਰ ਨੂੰ ਨਾਲ ਲੈ ਕੇ ਜਾਓ ਉਹਨਾਂ ਦੇ ਘਰਾਂ 'ਚ। ਆ ਦੇਖੋ ਜੀ, ਇਹੋ ਜਿਹੇ ਬੱਚੇ ਟਰੇਸ ਕਰੋ, ਬੱਚੇ ਹੀ ਤੁਹਾਨੂੰ ਬਹੁਤ ਕੁਝ ਦੱਸ ਦੇਣਗੇ, ਉਹਨਾਂ ਦੇ ਮਾਪਿਆਂ ਨੂੰ ਸਮਝਾਓ। ਠੀਕ ਹੈ ਜੀ, thank you very much.
ਸਾਡੇ ਦਾਖਲੇ ਤੇ ਉਹਨਾਂ ਨੇ ਇੱਕ ਨਵੀਂ ਕਵਿਤਾ ਜਿਹੜੀ ਲਿਖੀ ਹੈ, ਅੱਜ ਉਹ ਕਵਿਤਾ ਜਿਹੜੀ ਉਹ ਪੇਸ਼ ਕਰਨਗੇ। ਪਲਵਿੰਦਰ ਜੀ, ਕਵਿਤਾ ਪੇਸ਼ ਕਰੋ ਜੀ ਦਾਖਲੇ ਤੇ ਤੁਸੀਂ ਅੱਜ ਤਿਆਰ ਕੀਤੀ ਹੈ।
ਮੈਂ ਦਾਖਲਾ ਮੁਹਿੰਮ ਲਈ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਦਾਖਲਾ ਮੁਹਿੰਮ ਲਈ ਜੁੜੇ ਹਾਂ ਤੇ ਮੈਂ ਉਸ ਦਾਖਲਾ ਮੁਹਿੰਮ ਤੇ ਰਾਤ ਹੀ ਇਹ ਕਵਿਤਾ ਲਿਖੀ ਸੀ। ਪਲੀਜ਼ ਸਾਰੇ ਮੈਨੂੰ ਸਾਥ ਦਿਓ, ਤਾਂ ਥੋੜਾ ਪਾਰਟ ਮੈਂ ਬੋਲਾਂ ਤੇ ਨਾਲ ਤੁਸੀਂ ਵੀ ਉਵੇਂ ਨਾਲ ਦੀ ਨਾਲ ਮੇਰੇ ਟੀਚਰ ਭਰਾ ਸਾਰੇ ਹੀ ਸਾਥ ਦੇਣਗੇ। ਆਓ ਸਾਥੀਓ ਰਲ ਮਿਲ ਆਪਾਂ, ਆਓ ਸਾਥੀਓ ਰਲ ਮਿਲ ਆਪਾਂ,
ਆਓ ਸਾਥੀਓ ਰਲ ਮਿਲ ਆਪਾਂ, ਆਓ ਸਾਥੀਓ ਰਲ ਮਿਲ ਆਪਾਂ।
ਦਾਖਲਾ ਮੁਹਿੰਮ ਚਲਾਈਏ,
ਦਾਖਲਾ ਮੁਹਿੰਮ ਚਲਾਈਏ, ਦਾਖਲਾ ਮੁਹਿੰਮ ਚਲਾਈਏ, ਦਾਖਲਾ ਮੁਹਿੰਮ ਚਲਾਈਏ।
ਆਓ ਸਾਥੀਓ ਰਲ ਮਿਲ ਆਪਾਂ ਬੱਚੇ ਖੂਬ ਪੜ੍ਹਾਈਏ।
ਆਓ ਸਾਥੀਓ ਰਲ ਮਿਲ ਆਪਾਂ ਬੱਚੇ ਖੂਬ ਪੜ੍ਹਾਈਏ।
ਸਕੂਲ ਬਿਨਾਂ ਨਾ ਬਿਰਧਾ ਬੱਚਾ ਨਾ ਕੋਈ ਰਹਿ ਜਾਵੇ।
ਸਕੂਲ ਬਿਨਾਂ ਨਾ
ਬਿਰਧਾ ਬੱਚਾ ਨਾ ਕੋਈ ਰਹਿ ਜਾਵੇ। ਦਾਖਲ ਹੋ ਕੇ ਵਰਦੀ ਬੱਚਾ ਰੋਜ਼ ਸਕੂਲੇ ਪਾਵੇ।
ਦਾਖਲ ਹੋ ਕੇ ਵਰਦੀ ਬੱਚਾ
ਸਕੂਲੇ ਆਵੇ। ਘਰ ਘਰ ਜਾ ਕੇ ਆਪਾਂ ਸਾਰੇ, ਘਰ ਘਰ ਜਾ ਕੇ ਆਪਾਂ ਸਾਰੇ ਦਾਖਲਾ ਮੁਹਿੰਮ ਨੂੰ ਸਫਲ ਬਣਾਈਏ। ਜਾ ਕੇ ਆਪਾਂ ਸਾਰੇ, ਘਰ ਘਰ ਜਾ ਕੇ ਆਪਾਂ ਸਾਰੇ ਦਾਖਲਾ ਮੁਹਿੰਮ ਨੂੰ ਸਫਲ ਬਣਾਈਏ। ਆਓ ਸਾਥੀਓ, ਰਲ ਮਿਲ ਆਪਾਂ ਦਾਖਲਾ ਮੁਹਿੰਮ ਚਲਾਈਏ।
ਆਓ ਸਾਥੀਓ, ਰਲ ਮਿਲ ਆਪਾਂ ਦਾਖਲਾ ਮੁਹਿੰਮ ਚਲਾਈਏ।
ਆਓ ਸਾਥੀਓ, ਰਲ ਮਿਲ ਆਪਾਂ ਦਾਖਲਾ ਮੁਹਿੰਮ ਚਲਾਈਏ।
ਆਓ ਸਾਥੀਓ, ਰਲ ਮਿਲ ਆਪਾਂ।
ਅਧਿਆਪਕ ਸਾਹਿਬਾਨ ਨੂੰ ਬੇਨਤੀ ਹੈ, ਪਲੀਜ਼ ਤੁਸੀਂ ਵੀ ਆਪਣੀ ਜਿਹੜੀ ਰਚਨਾ ਉਹਨੂੰ ਸਫਲ ਕਰੋ, ਕਿਉਂਕਿ ਆਪਾਂ ਇਸੇ ਮਕਸਦ ਲਈ ਇੱਥੇ ਪਹੁੰਚੇ ਹਾਂ ਅੱਜ। ਹਾਂਜੀ, ਰੋਜ਼ ਸਕੂਲੇ ਭੇਜਣ ਮਾਪੇ, ਰੋਜ਼ ਸਕੂਲੇ ਭੇਜਣ ਮਾਪੇ।
ਰੋਜ਼ ਸਕੂਲੇ ਭੇਜਣ ਮਾਪੇ, ਰੋਜ਼ ਸਕੂਲੇ ਭੇਜਣ ਮਾਪੇ।
ਬੱਚੇ ਸਕੂਲ ਨੂੰ ਆਵੇ, ਬੱਚੇ ਸਕੂਲ ਨੂੰ ਆਵੇ। ਸੋਮਵਾਰ ਤੋਂ ਸ਼ਨੀਵਾਰ ਤੱਕ, ਸੋਮਵਾਰ ਤੋਂ ਸ਼ਨੀਵਾਰ ਤੱਕ।
ਸੋਮਵਾਰ ਤੋਂ ਸ਼ਨੀਵਾਰ ਤੱਕ, ਸੋਮਵਾਰ ਤੋਂ ਸ਼ਨੀਵਾਰ ਤੱਕ।
ਵੱਖ ਵੱਖ ਭੋਜਨ ਖਾਵੇ, ਵੱਖ ਵੱਖ ਭੋਜਨ ਖਾਵੇ। ਸ਼ਨੀਵਾਰ ਨੂੰ ਨਾਲੇ ਬੱਚਿਆਂ,
ਸ਼ਨੀਵਾਰ ਨੂੰ ਨਾਲੇ ਬੱਚਿਆਂ,
ਸ਼ਨੀਵਾਰ ਨੂੰ ਨਾਲੇ ਬੱਚਿਆਂ ਤੋਂ ਚੁਟਕਲੇ ਗੀਤ ਸੁਣਾਈਏ।
ਸ਼ਨੀਵਾਰ ਨੂੰ ਨਾਲੇ ਬੱਚਿਆਂ ਚੁਟਕਲੇ ਗੀਤ ਸੁਣਾਈਏ।
ਆਓ ਸਾਥੀਓ, ਰਲ ਮਿਲ ਆਪਾਂ ਦਾਖਲਾ ਮੁਹਿੰਮ ਚਲਾਈਏ।
ਆਓ ਸਾਥੀਓ, ਰਲ ਮਿਲ ਆਪਾਂ ਦਾਖਲਾ ਮੁਹਿੰਮ ਚਲਾਈਏ।
ਆਓ ਸਾਥੀਓ, ਰਲ ਮਿਲ ਆਪਾਂ ਬੱਚੇ ਖੂਬ ਪੜ੍ਹਾਈਏ।
ਆਓ ਸਾਥੀਓ, ਰਲ ਮਿਲ ਆਪਾਂ ਬੱਚੇ ਖੂਬ ਪੜ੍ਹਾਈਏ।
SMC ਨੂੰ ਵੀ ਦਈਏ ਸੁਨੇਹਾ, SMC ਨੂੰ ਵੀ ਦਈਏ ਸੁਨੇਹਾ। ਉਹ ਵੀ ਸਕੂਲਾਂ ਆਵਣ, ਉਹ ਵੀ ਸਕੂਲਾਂ ਆਵਣ।
ਕਰ ਦੋ। ਤੇ ਜਦੋਂ ਇਹ ਸਰ ਗਾ ਰਹੇ ਸੀ, ਜਦੋਂ ਇਹ ਬੱਚੇ ਗਾ ਰਹੇ ਸੀ, ਮੈਂ ਸਭ ਦੇ ਫੇਸ ਦੇਖ ਰਹੀ ਸੀ, ਬੜੀ ਗੰਭੀਰ ਮੁਦਰਾ ਵਿੱਚ ਕਈ ਬੈਠੇ ਆ। ਜਿਹੜੇ ਖੁਸ਼ੀ ਦੇ, ਇੰਜੋਇਮੈਂਟ ਦੇ ਪਲ ਮਿਲਦੇ ਆ, ਉਹਨੂੰ ਲੁੱਟ ਲਿਆ ਕਰੋ। ਇਹ ਜ਼ਿੰਦਗੀ ਦੁਬਾਰਾ ਨਹੀਂ ਮਿਲਣੀ, ਇਹ ਜ਼ਿੰਦਗੀ ਦੁਬਾਰਾ ਨਾ ਮਿਲੇਗੀ। ਆਪਣੇ ਆਪ 'ਚ ਇੱਕ ਬੱਚੇ ਨੂੰ ਜਿਉਂਦੇ ਰਹੋ।
Thank you ਪੁੱਤਰ।
ਹਾਂਜੀ, DO ma'am Shrimati Ravinder Kaur ji, deputy sir Shri Manoj Kumar ji ਤੇ ਮੈਡਮ ਨਾਲ ਜ਼ਿਲ੍ਹੇ ਤੋਂ ਆਈ ਹੋਈ ਟੀਮ ਤੇ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਸੈਂਟਰ ਮੁੱਖ ਅਧਿਆਪਕ ਸਾਹਿਬਾਨ, ਮੁੱਖ ਅਧਿਆਪਕ ਸਾਹਿਬਾਨ ਤੇ ਅਧਿਆਪਕ ਸਾਹਿਬਾਨ, ਤੁਹਾਡਾ ਸਾਰਿਆਂ ਦਾ ਇਸ ਜਗ੍ਹਾ ਤੇ ਪਹੁੰਚਣ ਤੇ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਕਿ ਸਾਡਾ ਜਿਹੜਾ ਏਰੀਆ, ਇਹ ਮੈਡਮ ਆਪਣੇ ਏਰੀਆ ਦੀਆਂ ਸਮੱਸਿਆਵਾਂ ਤੋਂ ਜਾਣੂ ਨੇ। ਜਿਵੇਂ ਮੈਡਮ ਨੇ ਕਿਹਾ ਕਿ ਉਰੇ ਟੀਚਰਾਂ ਦੀ ਘਾਟ ਹੈ, ਤੇ ਮੈਡਮ ਨੇ ਜਿਹੜੀ ਗੱਲ ਕਹੀ ਹੈ, ਉਹਨੂੰ ਸੁਣ ਕੇ ਜਿਵੇਂ ਕਹਿ ਲਓ ਵੀ ਪਾਈਆ ਖੂਨ ਵਧ ਗਿਆ ਕਿ ਮਾਛੀਵਾੜੇ ਦੇ ਵਿੱਚ ਅਗਲੇ ਹਫ਼ਤੇ ਤੋਂ ਅਧਿਆਪਕ ਆ ਜਾਣੇ ਆ। ਕਿਉਂਕਿ ਜਿਹੜੀ ਘਾਟ ਹੈ, ਇਹ ਦੋਨੋਂ ਬਲਾਕਾਂ ਦੀ ਅਧਿਆਪਕਾਂ ਦੀ ਹੀ ਘਾਟ ਹੈ। ਜੇ ਅਧਿਆਪਕ ਹੋਣਗੇ, ਬੱਚੇ ਆ ਹੀ ਜਾਣੇ ਆ। ਮੈਡਮ ਨੂੰ ਮੈਂ ਇਹ ਇੰਨਾ ਯਕੀਨ ਦਿਵਾਨਾ ਜੀ ਕਿ ਜੋ ਮੈਡਮ ਨੇ ਟਾਰਗੇਟ ਸਾਡੇ ਲਈ ਮਿੱਥਿਆ ਆ 15% ਦਾ, ਉਹ ਦੋਨੇ ਬਲਾਕਾਂ ਦਾ ਹਰ ਹਾਲ ਦੇ ਵਿੱਚ ਪੂਰਾ ਹੋਊਗਾ ਜੀ। ਤੇ ਜਿਹੜੀ ਲਿਸਟ ਮੈਡਮ ਨੇ ਕਹੀ ਹੈ ਬਈ ਚੰਗੇ ਅਧਿਆਪਕਾਂ ਦੀ ਤੇ ਮਾੜੇ, ਜਿਹੜੀ ਕਾਰਗੁਜ਼ਾਰੀ ਦੇ ਹਿਸਾਬ ਨਾਲ ਹੈ, ਉਹਦੇ ਵਿੱਚ ਤੁਹਾਨੂੰ ਜਿਹੜੀ ਲਿਸਟ ਮਿਲੂਗੀ, ਚੰਗੇ ਅਧਿਆਪਕਾਂ ਵਾਲੀ ਹੀ ਮਿਲੂਗੀ। ਮੈਨੂੰ ਆਪਣੇ ਅਧਿਆਪਕਾਂ ਤੇ ਇੰਨਾ ਕੁ ਵਿਸ਼ਵਾਸ ਹੈ ਕਿ ਉਹ ਜਿੰਨਾ ਮੈਡਮ ਨੇ ਟਾਰਗੇਟ ਦਿੱਤਾ, ਉਸ ਤੋਂ ਵੱਧ ਕੇ ਹੀ ਕੰਮ ਕਰਨਗੇ। ਤੇ ਮੇਰੇ ਇਸ ਵਿਸ਼ਵਾਸ ਨੂੰ ਤੁਸੀਂ ਹੀ ਜਿੰਦਾ ਰੱਖਣਾ ਜੀ। ਸੋ ਅੱਜ ਤੋਂ ਹੀ ਜਿਹੜੀ ਦਾਖਲਾ ਮੁਹਿੰਮ ਪ੍ਰਤੀ ਆਪਣਾ ਜਿਹੜਾ ਤੁਸੀਂ ਜੁਟ ਜਾਓ ਜੀ। ਮੈਂ ਦੁਬਾਰਾ ਫੇਰ ਸਾਰਿਆਂ ਦਾ ਉਰੇ ਆਉਣ ਤੇ ਜੀ ਧੰਨਵਾਦ ਕਰਦਾ। ਧੰਨਵਾਦ ਜੀ।